ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਚਰਚਾ ਦੇ ਨਾਲ ਤੇ ਮੈਂ ਹਾਂ ਵਿਵੇਕ ਟਲ। ਨਗਰ ਨਿਗਮ ਚੋਣਾਂ ਦੇ ਨਤੀਜਿਆਂ ਦੀ ਤਸਵੀਰ ਜਿਹੜੀ ਹੈ ਸਾਹਮਣੇ ਆਣੀ ਸ਼ੁਰੂ ਹੋ ਚੁੱਕੀ ਹੈ ਤੇ ਕਿਤੇ ਨਾ ਕਿਤੇ ਕਿਹੜੀ ਪਾਰਟੀ ਦਾ ਮੇਅਰ ਕਿਹੜੇ ਸ਼ਹਿਰ ਦੇ ਵਿੱਚ ਬਣੇਗਾ, ਇਹ ਵੀ ਤਸਵੀਰ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਬੇਸ਼ੱਕ ਹਜੇ ਸਾਰੇ ਦੇ ਸਾਰੇ ਨਤੀਜੇ ਆਣੇ ਆਉਣ ਦੇ ਵਿੱਚ ਕੁਝ ਸਮਾਂ ਲੱਗੇਗਾ, ਪਰ ਜਿਹੜੇ ਨਤੀਜੇ ਸਾਹਮਣੇ ਆਏ ਨੇ ਉਹਦੇ ਤੋਂ ਕਿਹੜੀ ਪਾਰਟੀ ਦਾ ਮੇਅਰ ਕਿਹੜੇ ਸ਼ਹਿਰ ਦੇ ਵਿੱਚ ਬਣ ਬਣਨ ਜਾ ਰਿਹਾ ਵਾ, ਉਸ ਦੀ ਤਸਵੀਰ ਕਲੀਅਰ ਹੋਣੀ ਸ਼ੁਰੂ ਹੋ ਚੁੱਕੀ ਹੈ। ਤਾਂ ਗੱਲ ਕੀਤੀ ਜਾਵੇ ਸਭ ਤੋਂ ਵੱਡੀ ਨਗਰ ਨਿਗਮ ਲੁਧਿਆਣਾ ਦੀ, ਤਾਂ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰ ਕੇ ਸਾਹਮਣੇ ਆਈ ਹੈ। ਪੰਜਾਹ ਸੀਟਾਂ ਦੇ ਉੱਤੇ ਨਤੀਜੇ ਸਾਡੇ ਕੋਲ ਸਾਹਮਣੇ ਆ ਚੁੱਕੇ ਨੇ ਪਚਾਨਵੇਂ ਵਾਰਡਾਂ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਚੌਵੀ ਸੀਟਾਂ ਦੇ ਉੱਤੇ ਜਿੱਤ ਪ੍ਰਾਪਤ ਕਰ ਚੁੱਕੀ ਹੈ, ਯਾਨੀ ਕਿ ਪੰਜਾਹਾਂ ਦੇ ਵਿੱਚੋਂ ਅੱਧੀਆਂ ਸੀਟਾਂ ਦੇ ਤਕਰੀਬਨ ਆਮ ਆਦਮੀ ਪਾਰਟੀ ਜਿੱਤ ਦਰਜ ਕਰ ਚੁੱਕੀ ਹੈ। ਤੇ ਦੂਜੇ ਪਾਸੇ ਕਾਂਗਰਸ ਤੇਰਾਂ ਸੀਟਾਂ ਦੇ ਉੱਤੇ ਜਿੱਤ ਦਰਜ ਕਰ ਚੁੱਕੀ ਹੈ, ਬੀਜੇਪੀ ਦਸ ਸੀਟਾਂ ਦੇ ਉੱਤੇ ਜਿੱਤ ਦਰਜ ਕਰ ਚੁੱਕੀ ਹੈ ਤੇ Akali Dal ਦੋ ਸੀਟਾਂ ਦੇ ਉੱਤੇ ਜਿੱਤ ਦਰਜ ਕਰ ਚੁੱਕਿਆ ਤੇ ਇੰਡੀਪੈਂਡੈਂਟ ਵੀ ਇੱਕ ਸੀਟ ਦੇ ਉੱਤੇ ਲੁਧਿਆਣਾ ਦੇ ਵਿੱਚ ਜਿੱਤ ਦਰਜ ਕਰ ਚੁੱਕੇ ਨੇ। ਤਾਂ ਪਚਾਨਵੇਂ ਸੀਟਾਂ ਦੇ ਵਿੱਚੋਂ ਪੰਜਾਹ ਸੀਟਾਂ ਦੇ ਨਤੀਜੇ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਚੌਵੀ ਦੇ ਕਰੀਬ ਜਿੱਤ ਕੇ ਸਭ ਨਾਲੋਂ ਵੱਡੀ ਪਾਰਟੀ ਬਣ ਕੇ ਉੱਭਰੀ ਹੈ। ਤਾਂ ਅਗਰ ਗੱਲ ਕੀਤੀ ਜਾਵੇ ਜਲੰਧਰ ਦੀ, ਤਾਂ ਜਲੰਧਰ ਦੇ ਵਿੱਚ ਜਿਹੜਾ ਵਾ ਅਠੱਤੀ ਸੀਟਾਂ ਲੈ ਕੇ ਆਮ ਆਦਮੀ ਪਾਰਟੀ ਸਭ ਨਾਲੋਂ ਵੱਡੀ ਪਾਰਟੀ ਉੱਭਰ ਕੇ ਸਾਹਮਣੇ ਆਈ ਹੈ। ਤਾਂ ਤਕਰੀਬਨ ਤਕਰੀਬਨ ਜਲੰਧਰ ਦੇ ਵਿੱਚ ਵੀ ਮੇਅਰ ਆਮ ਆਦਮੀ ਪਾਰਟੀ ਦਾ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਇਸੇ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਪਟਿਆਲਾ ਦੇ ਵਿੱਚ ਵੀ ਨਜ਼ਰ ਆਏ ਨੇ, ਜਿਨ੍ਹਾਂ ਦੇ ਵਿੱਚ ਤਰਤਾਲੀ ਸੀਟਾਂ ਲੈ ਕੇ ਸਭ ਨਾਲੋਂ ਵੱਡੀ ਪਾਰਟੀ ਆਮ ਆਦਮੀ ਪਾਰਟੀ ਬਣਦੀ ਹੋਈ ਨਜ਼ਰ ਆ ਰਹੀ ਹੈ ਤੇ ਪਟਿਆਲਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਜਿਹੜਾ ਵਾ ਯਕੀਨੀ ਹੋ ਚੁੱਕਾ ਵਾ। ਤੇ ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਫਗਵਾੜਾ ਦੇ ਵਿੱਚ, ਤਾਂ ਫਗਵਾੜਾ ਦੇ ਵਿੱਚ ਆਮ ਆਦਮੀ ਪਾਰਟੀ ਵਾਸਤੇ ਨਤੀਜੇ ਸਾਰਥਕ ਨਹੀਂ ਰਹੇ ਨੇ ਤੇ ਪੰਜਾਹ ਸੀਟਾਂ ਦੇ ਵਿੱਚ ਬਾਈ ਸੀਟਾਂ ਦੇ ਉੱਤੇ ਕਾਂਗਰਸ ਜਿੱਤ ਦਰਜ ਕਰ ਚੁੱਕੀ ਹੈ। ਤਾਂ ਤਕਰੀਬਨ ਮੇਅਰ ਦੇ ਮੇਅਰ ਦੇ ਵਾਸਤੇ ਜ਼ਰੂਰੀ ਮੈਂਡੇਟ ਦੇ ਵਾਸਤੇ ਜਿਹੜਾ ਵਾ ਕਾਂਗਰਸ ਫਗਵਾੜਾ ਦੇ ਵਿੱਚ ਨੇੜੇ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਤਾਂ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਕਾਫੀ ਚੌਂਕਾਉਣ ਵਾਲੇ ਨਤੀਜੇ ਸਾਹਮਣੇ ਆਏ ਨੇ ਤੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਕਾਂਟੇ ਦੀ ਟੱਕਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਸਤਾਰਾਂ ਸੀਟਾਂ ਦੇ ਉੱਤੇ ਤੇ ਆਮ ਆਦਮੀ ਪਾਰਟੀ ਤੇਰਾਂ ਸੀਟਾਂ ਦੇ ਅੱਗੇ ਆ ਅੰਮ੍ਰਿਤਸਰ ਦੇ ਵਿੱਚ ਜਾਂਦੀ ਹੋਈ ਨਜ਼ਰ ਆ ਰਹੀ ਹੈ। ਪਰ ਲੁਧਿਆਣੇ ਤੋਂ ਇੱਕ ਵੱਖਰੀ ਤਸਵੀਰ ਸਾਹਮਣੇ ਆਈ ਹੈ। ਲੁਧਿਆਣੇ ਦੇ ਵਿੱਚ ਦਿੱਗਜ ਨੇਤਾਵਾਂ ਦੀਆਂ ਪਤਨੀਆਂ ਚੋਣ ਹਾਰੀਆਂ ਨੇ, ਤਾਂ ਦੋ ਐਮਐਲਏ ਦੀਆਂ ਪਤਨੀਆਂ ਵੀ ਚੋਣ ਹਾਰੀਆਂ ਨੇ। ਦੱਸ ਦਈਏ ਤੁਹਾਨੂੰ ਕਿ ਲੁਧਿਆਣਾ ਦੇ ਵਿੱਚ ਦਿੱਗਜਾਂ ਦੀ ਪਤਨੀਆਂ ਕਿਹੜੀਆਂ-ਕਿਹੜੀਆਂ ਜਿਹੜੀਆਂ ਵਾ ਚੋਣ ਹਾਰੀਆਂ ਨੇ। ਐਮਐਲਏ ਗੁਰਪ੍ਰੀਤ ਬੱਸੀ ਗੋਗੀ, ਜਿਹੜੇ ਲੁਧਿਆਣਾ ਵੈਸਟ ਤੋਂ ਐਮਐਲਏ ਨੇ, ਉਹਨਾਂ ਦੀ ਪਤਨੀ ਸੁਖਚੈਨ ਬੱਸੀ ਗੋਗੀ ਜਿਹੜੇ ਨੇ ਵਾਰਡ ਨੰਬਰ ਇਕਾਹਠ ਤੋਂ ਚੋਣ ਹਾਰੇ ਨੇ। ਐਮਐਲਏ ਅਸ਼ੋਕ ਪਰਾਸ਼ਰ ਪੱਪੀ ਸੈਂਟਰਲ ਦੇ ਐਮਐਲਏ ਨੇ, ਉਹਨਾਂ ਦੀ ਪਤਨੀ ਮੀਨੂ ਪਰਾਸ਼ਰ ਵਾਰਡ ਨੰਬਰ ਸਤੱਤਰ ਤੋਂ ਚੋਣ ਹਾਰੇ ਨੇ। ਤਾਂ ਇਸੇ ਤਰ੍ਹਾਂ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ, ਉਹਨਾਂ ਦੀ ਧਰਮ ਪਤਨੀ ਅਤੇ ਸਾਬਕਾ ਕੌਂਸਲਰ ਮਮਤਾ ਆਸ਼ੂ ਵੀ ਵਾਰਡ ਨੰਬਰ ਸੱਠ ਤੋਂ ਚੋਣ ਹਾਰੇ ਨੇ। ਪਰ ਐਮਐਲਏ ਮਦਨ ਲਾਲ ਬੱਗਾ ਦੇ ਬੇਟੇ ਅਮਨ ਬੱਗਾ ਚੋਣ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ। ਤਾਂ ਦੱਸ ਦਈਏ ਤੁਹਾਨੂੰ ਕਿ ਐਮਐਲਏ ਦਿੱਗਜਾਂ ਦੇ ਪਰਿਵਾਰਿਕ ਮੈਂਬਰ ਵੱਡੀ ਗਿਣਤੀ ਦੇ ਵਿੱਚ ਨਗਰ ਨਿਗਮ ਚੋਣਾਂ ਦੇ ਵਿੱਚ ਹਿੱਸਾ ਲੈਂਦੇ ਹੋਏ ਨਜ਼ਰ ਆਏ ਸੀਗੇ। ਤਾਂ ਇਹਨਾਂ ਚੋਣਾਂ ਦੇ ਵਿੱਚ ਐਮਐਲਏ ਦੀਆਂ ਪਤਨੀਆਂ ਜਿਹੜੀਆਂ ਵਾ ਚੋਣ ਹਾਰਦੀਆਂ ਹੋਈਆਂ ਨਜ਼ਰ ਆਈਆਂ ਵਾ ਤੇ ਹੋਰ ਦਿੱਗਜ ਵੀ ਕਈ ਚੋਣ ਹਾਰਦੇ ਹੋਏ ਨਜ਼ਰ ਆਏ ਨੇ। ਤਾਂ ਲੁਧਿਆਣੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਲੁਧਿਆਣੇ 'ਚ ਆਮ ਆਦਮੀ ਪਾਰਟੀ ਸਭ ਨਾਲੋਂ ਵੱਡੀ ਪਾਰਟੀ ਬਣ ਕੇ ਉੱਭਰੀ ਹੋਇਆ ਤੇ ਆਪ ਆਪ ਦਾ ਮੇਅਰ, ਅਗਰ ਰੁਝਾਨਾਂ ਦੀ ਗੱਲ ਕੀਤੀ ਜਾਵੇ ਤਾਂ ਰੁਝਾਨਾਂ ਦੇ ਮੁਤਾਬਿਕ ਲੁਧਿਆਣਾ 'ਚ ਵੀ ਆਪ ਦਾ ਮੇਅਰ ਬਣਦਾ ਹੋਇਆ ਨਜ਼ਰ ਆਇਆ। ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕੀਤੀ ਸੀ, ਤਾਂ ਜਿਹੜੇ ਨਤੀਜੇ ਆਏ ਨੇ ਉਹਨੂੰ ਉਹਨੂੰ ਲੈ ਕੇ ਤੁਹਾਡੀ ਕੀ ਹੈ ਰਾਏ? ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ ਤੇ ਵਧੇਰੇ ਅਪਡੇਟ ਲਈ ਤੁਸੀਂ ਜੁੜੇ ਰਹੋ charcha tv ਦੇ ਨਾਲ।